ਸਰ, ਕੀ ਨਾਮ ਆ ਤੇ ਕਿਹੜੀ ਜਥੇਬੰਦੀ ਤੋਂ ਆ ਤੇ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਬਲਜੀਤ ਸਿੰਘ ਭੱਟੀ ਆ ਜੀ, ਜਥੇਬੰਦੀ ਜਲ supply sanitation contract worker union list number ਇਕੱਤੀ ਤੋਂ ਜੀ, ਜ਼ਿਲ੍ਹਾ ਪ੍ਰਧਾਨ।
ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਅ, ਜੋ ਧਰਨਾ ਲਗਾ ਰੱਖਿਆ ਜੀ?
ਇਹ ਜੀ ਸਾਡੀਆਂ ਅ, ਕਾਫੀ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਜੀ, ਜੋ ਮੈਨੇਜਮੈਂਟ ਨੂੰ ਅਸੀਂ ਪਹਿਲਾਂ ਕਈ ਵਾਰੀ ਮੰਗ ਪੱਤਰ ਦਿੱਤੇ ਜਾ ਚੁੱਕੇ ਆ। ਜਿਵੇਂ ਕਿ ਸਾਡੇ ਤੇ ਕਿਰਤ ਵਿਭਾਗ ਦੇ ਰੂਲਾਂ ਮੁਤਾਬਕ ਕਈ ਸਹੂਲਤਾਂ ਲਾਗੂ ਹੁੰਦੀਆਂ, ਉਸੇ ਲੜੀ ਦੇ ਤਹਿਤ ਇਹ ਜਿਹੜਾ ਸਾਡਾ ਅੱਠ ਪੁਆਇੰਟ ਤੇਤੀ ਜਿਹੜਾ ਬੋਨਸ ਦੇਣਾ ਬਣਦਾ, ਉਸ ਦੇ ਦਰਮਿਆਨ ਅਸੀਂ ਇਹਨਾਂ ਨੂੰ ਕਈ ਵਾਰੀ ਮੰਗ ਪੱਤਰ ਦਿੱਤੇ ਆ ਜੀ। ਇਸ ਮੰਗ ਨੂੰ ਮਨਾਉਣ ਦੇ ਲਈ, ਅਸੀਂ ਲਾਗੂ ਕਰਾਉਣ ਦੇ ਲਈ ਪਿਛਲੇ ਮਹੀਨੇ ਅੱਠ ਤਰੀਕ ਨੂੰ, ਅੱਠਵੇਂ ਮਹੀਨੇ ਦੀ ਪੰਜ ਤਰੀਕ ਨੂੰ ਧਰਨਾ ਦਿੱਤਾ ਸੀ। ਉਹ ਦਰਮਿਆਨ ਸਾਨੂੰ ਐਸਈ ਸਾਹਿਬ ਨੇ ਮੀਟਿੰਗ ਦੇ ਮੀਟਿੰਗ ਸੱਦ ਕੇ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਇਹ ਕਿਹਾ ਸੀ, ਨੌਵੇਂ ਮਹੀਨੇ ਦੇ ਵਿੱਚ ਜਿਹੜਾ ਇਹ ਬੋਨਸ ਆ ਤੁਹਾਡਾ ਲਾਗੂ ਕਰ ਦਿੱਤਾ ਜਾਊਗਾ, ਮੇਰੀ ਜ਼ਿੰਮੇਵਾਰੀ ਆ, ਜਿਵੇਂ ਮੈਂ ਮਰਜ਼ੀ ਕਰਵਾ ਕੇ ਦੇਵਾਂ। ਪਰ ਜਦੋਂ ਹੁਣ ਸਾਡੀਆਂ ਨੌਵੇਂ ਮਹੀਨੇ ਦੀਆਂ ਕੋਟੇਸ਼ਨਾਂ ਲੱਗਣ ਲੱਗੀਆਂ ਤਾਂ ਹੁਣ ਉਹ ਜਿਹੜੇ ਐਕਸੀਅਨ ਸਾਹਿਬ ਨੇ ਕੋਟੇਸ਼ਨਾਂ ਪਾਸ ਕਰਨ ਤੋਂ ਮਨਾ ਕਰਤਾ, ਕਹਿੰਦੇ ਜੀ ਸਾਡੇ ਕੋਲ ਅ, ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈਗੀ। ਇਹ ਆਪਦੇ ਮੀਡੀਆ ਦੇ ਥਰੂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੀਆਂ ਬਹੁਤ ਸਾਰੀਆਂ ਡਿਵੀਜ਼ਨਾਂ ਦੇ ਵਿੱਚ ਜਲ ਸਪਲਾਈ ਡਿਪਾਰਟਮੈਂਟ ਦੇ ਵਰਕਰ ਹੀ ਅੱਠ ਪੁਆਇੰਟ ਤੇਤੀ ਜਿਹੜਾ ਬੋਨਸ ਆ ਲੈ ਰਹੇ ਆ। ਸਾਡੇ ਹੀ ਇੱਥੋਂ ਦੇ ਇੱਕ ਪੁਆਇੰਟ, ਅ, ਇੱਕ ਨੰਬਰ ਡਿਵੀਜ਼ਨ ਆ, ਜਿਹੜੀ ਦੋ ਡਿਵੀਜ਼ਨਾਂ ਚੱਲਦੀਆਂ, ਇੱਕ ਨੰਬਰ ਡਿਵੀਜ਼ਨ ਦੇ ਵਿੱਚ ਜਿਹੜਾ ਬੋਨਸ ਆ ਲਾਗੂ ਕਰ ਦਿੱਤਾ ਗਿਆ, ਪਰ ਸਾਡੇ ਦੋ ਨੰਬਰ ਡਿਵੀਜ਼ਨ ਦੇ ਜਿਹੜੇ ਸਮਿੰਦਰ ਸਿੰਘ ਐਕਸੀਅਨ ਆ, ਉਹ ਜਾਣ ਬੁੱਝ ਕੇ ਜਿਹੜਾ ਇੱਥੋਂ ਦਾ ਮਾਹੌਲ ਖਰਾਬ ਕਰ ਰਹੇ ਆ। ਹਾਲਾਂਕਿ ਸਾਡੇ ਤੇ ਪਿਛਲੀ ਵਾਰੀ ਉਹਨਾਂ ਨੇ ਐਲੀਗੇਸ਼ਨ ਲਾਏ ਸੀ ਵੀ ਇਹ ਖਰਾਬ ਕਰਦੇ ਆ। ਅਸੀਂ ਖਰਾਬ ਨਹੀਂ ਕਰ ਰਹੇ ਮੈਨੇਜਮੈਂਟ ਨੂੰ, ਮੈਨੇਜਮੈਂਟ ਸਾਨੂੰ ਖਰਾਬ ਕਰ ਰਹੀ ਆ, ਸਾਡਾ ਸ਼ੋਸ਼ਣ ਕਰ ਰਹੀ ਆ, ਕਿਰਤ ਵਿਭਾਗ ਦੇ ਰੂਲਾਂ ਮੁਤਾਬਕ ਜੋ ਬਣਦੀਆਂ ਸਹੂਲਤਾਂ ਲਾਗੂ ਕਰਨ ਤੋਂ ਭੱਜ ਰਹੀ ਆ। ਅਸੀਂ ਐਕਸੀਅਨ ਸਾਹਿਬ ਨੂੰ ਤੇ ਐਸਈ ਸਾਹਿਬ ਨੂੰ ਸਾਰੇ ਕਾਗਜ਼ ਪੱਤਰ ਦੇ ਚੁੱਕੇ ਆ। ਜੇਕਰ ਸਾਡੀਆਂ ਮੰਗਾਂ ਨਜਾਇਜ਼ ਆ ਤਾਂ ਮੀਡੀਆ ਦੇ ਸਾਹਮਣੇ ਅਸੀਂ ਸਾਰੇ ਤੱਥ ਪੇਸ਼ ਕਰਨ ਨੂੰ ਤਿਆਰ ਆ। ਅਸੀਂ ਸਾਰੇ ਕਾਗਜ਼ ਪੱਤਰ ਪੰਜਾਬ ਦੇ ਮੀਡੀਆ ਸਾਹਮਣੇ ਰੱਖ ਕੇ ਸਾਹਮਣੇ ਤੋਂ ਡਿਬੇਟ ਕਰਨ ਨੂੰ ਤਿਆਰ ਆ ਉਹਨਾਂ ਦੇ ਨਾਲ। ਜੇ ਉਹ ਮੀਡੀਆ ਦੇ ਵਿੱਚ ਮੁੱਕਰਦੇ ਆ ਵੀ ਇਹ ਮੰਗਾਂ ਨਜਾਇਜ਼ ਆ ਇਹਨਾਂ ਦੀਆਂ, ਫਿਰ ਅਸੀਂ ਮੰਗਾਂ ਨਹੀਂ ਮੰਨਦੇ, ਜੋ ਇਹ ਪਨਿਸ਼ਮੈਂਟ ਦੇਣਾ ਚਾਹੁੰਦੇ ਤਾਂ, ਤੇ ਜੇ ਜੇ ਸਾਡੀਆਂ ਮੰਗਾਂ ਸਹੀ ਹੋਈਆਂ ਤਾਂ ਫਿਰ ਇਹ ਜਿਹੜੇ ਐਕਸੀਅਨ ਆ ਜਾਂ ਇੱਥੋਂ ਦੀ ਮੈਨੇਜਮੈਂਟ ਸਾਨੂੰ ਜਾਂ ਜਥੇਬੰਦੀ ਨੂੰ ਬਦਨਾਮ ਕਰਦੀ ਆ, ਉਹਨਾਂ ਵਿਰੁੱਧ ਜਿਹੜੀ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਹੈ।
ਜੇ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤੇ ਅਗਲਾ ਐਕਸ਼ਨ ਕੀ ਹੋਊਗਾ ਜੀ?
ਇਹ ਜੀ ਸਾਡਾ ਅਗਲਾ ਐਕਸ਼ਨ, ਪਹਿਲੀ ਗੱਲ ਤਾਂ ਇਹ ਹੈ ਜੀ, ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਅ, ਸਾਡੇ ਅ, ਮਜ਼ਦੂਰ ਵਰਗ ਦਾ ਜਾਂ ਕੱਚੇ ਮੁਲਾਜ਼ਮਾਂ ਦਾ ਜਿਹੜਾ ਸ਼ੋਸ਼ਣ ਕਰਦੀਆਂ ਆ ਰਹੀਆਂ, ਸਾਡਾ ਅਗਲਾ ਐਕਸ਼ਨ ਸਾਡੇ ਕੋਲੇ ਸੰਘਰਸ਼ ਤੋਂ ਬਿਨਾਂ ਹੋਰ ਕੋਈ ਨਹੀਂ ਹੈਗਾ। ਅਸੀਂ ਲੰਮਾ ਸੰਘਰਸ਼ ਚਲਾਵਾਂਗੇ, ਜਦੋਂ ਤੱਕ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ, ਸਾਡਾ ਸੰਘਰਸ਼ ਜਾਰੀ ਰਹੂਗਾ ਜੀ।
ਭੈਣ ਜੀ, ਕੀ ਨਾਮ ਆ ਤੇ ਤੁਸੀਂ ਅੱਜ ਇੱਕ ਰੋਸ ਮੁਜ਼ਾਹਰਾ ਕਰਦੇ ਪਏ ਹੋ, ਕੀ ਕਹਿਣਾ?
ਮੇਰਾ ਨਾਮ ਜਸਵੀਰ ਕੌਰ ਜੀ, ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ 'ਚ ਆਊਟਸੋਰਸ ਤੇ ਕੰਮ ਕਰਦੇ ਹਾਂ ਜੀ, ਜੇਡੀਐਮ ਦਾ। ਅਸੀਂ ਆਪਦੀ ਬੋਨਸ ਸੰਬੰਧੀ ਮੰਗਾਂ ਕਾਫੀ ਵਾਰ ਇਹਨਾਂ ਕੋਲ ਲੈ ਵੀ ਲੈ ਕੇ ਗਏ ਹਾਂ। ਇਹਨਾਂ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ। ਉਸ ਦੇ ਵਿਰੁੱਧ ਅਸੀਂ ਅੱਜ ਧਰਨਾ ਮੁਜ਼ਾਹਰਾ ਕਰ ਰਹੇ ਹਾਂ। ਜੇਕਰ ਸਾਡੀਆਂ ਮੰਗਾਂ ਇਹਨਾਂ ਨੇ ਨਾ ਮੰਨੀਆਂ ਤਾਂ ਅਸੀਂ ਅੱਗੇ ਇਹ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ।